ਰਜੀਵ ਦੀ ਕਾਹਦੀ ਦੁਕਾਨ ਆ ਆਪਣੀ?
ਆਪਣੀ ਕੱਪੜੇ ਦੀ ਦੁਕਾਨ ਹੈ, ਜਿਸ 'ਚ ਆਪਾਂ ਯੂਨੀਫਾਰਮ, ਪੁਲਿਸ ਯੂਨੀਫਾਰਮ ਦਾ, ਆਰਮੀ ਯੂਨੀਫਾਰਮ ਦਾ ਕੰਮ ਆਪਣਾ ਹੈਗਾ। ਸਿਵਲ ਦਾ ਵੀ ਕੰਮ ਹੈਗਾ, ਪੈਂਟ ਸ਼ਰਟ, ਕੁੜਤੇ ਪਜਾਮੇ ਦਾ, ਬਟ ਆਰਮੀ ਯੂਨੀਫਾਰਮ ਦਾ ਸਾਡੇ ਨੌਲੇਜ 'ਚ ਇਹ ਸੀਗਾ ਕਿ ਇਹਨਾਂ ਨੂੰ, ਸਾਨੂੰ ਨੌਲੇਜ ਨਹੀਂ ਸੀਗਾ, ਇਹ ਕਹਿ ਸਕਦੇ ਹਾਂ। ਤੇ ਇਹ ਕਹਿੰਦੇ ਤੁਸੀਂ ਸੇਲ ਨਹੀਂ ਕਰਨੀ ਆ, ਤਾਂ ਉਹ ਚੈਕਿੰਗ ਆਈ ਸੀ ਤਾਂ ਕੁਝ ਕੱਪੜਾ ਇਹਨਾਂ ਨੂੰ ਮਿਲਿਆ, ਉਹ ਲੈ ਕੇ ਜਾ ਰਹੇ।
ਕਿੰਨਾਂ ਵੱਲੋਂ ਚੈਕਿੰਗ ਕੀਤੀ ਗਈ ਹੈ? ਕੋਈ ਆਰਮੀ ਦੇ ਅਫਸਰ ਵੀ ਤੇ ਬਠਿੰਡਾ ਪੁਲਿਸ ਹੈ?
ਆਰਮੀ ਦੇ ਆਫੀਸਰ ਸੀ, ਪਲੱਸ ਪੰਜਾਬ ਪੁਲਿਸ ਸੀ।
ਕੀ ਹਦਾਇਤਾਂ ਕਰਕੇ ਗਏ ਆ ਤੁਹਾਨੂੰ?
ਸਾਨੂੰ ਸਰ ਇਸ ਤਰ੍ਹਾਂ ਹੈ, ਇੱਕ ਮਹੀਨਾ ਡੇਢ ਮਹੀਨਾ ਪਹਿਲਾਂ ਡੀਐਸਪੀ ਸਾਹਿਬ ਆਏ ਸੀਗੇ, ਮੈਨੂੰ ਉਹਨਾਂ ਦਾ ਨਾਮ ਨਹੀਂ ਪਤਾ। ਸਿਟੀ ਆਪਣਾ ਬੱਸ ਸਟੈਂਡ ਚੌਂਕੀ ਤੋਂ ਵੀ ਐਸਐਚਓ ਸਾਹਿਬ ਵੀ ਸੀ। ਉਹ ਸਾਨੂੰ ਹਦਾਇਤ ਕਰ ਗਏ ਸੀ ਵੀ ਤੁਸੀਂ ਆਰਮੀ ਪਰਸਨ ਨੂੰ ਸੇਲ ਕਰਨਾ, ਸਿਵਲ 'ਚ ਸੇਲ ਨਹੀਂ ਕਰਨਾ। ਤਾਂ ਅਸੀਂ ਉਹ ਰੂਲ ਨੂੰ ਫੋਲੋ ਕਰਦੇ ਸੀ, ਅਸੀਂ ਸਿਵਲ 'ਚ ਆਰਮੀ ਵਾਲਾ ਕੱਪੜਾ ਨਹੀਂ ਸੇਲ ਕਰਦੇ ਸੀ। ਬਟ ਇਹ ਹੁਣ ਕਹਿੰਦੇ ਤੁਸੀਂ ਰੱਖਣਾ ਹੀ ਨਹੀਂ। ਪਰ ਚਲੋ ਕੋਈ ਨਹੀਂ, ਅੱਗੇ ਤੋਂ ਆਪਾਂ ਨਹੀਂ ਰੱਖਾਂਗੇ।
ਹੁਣ ਤੁਸੀਂ ਪੈਕਿੰਗ ਕਰ ਰਹੇ ਹੋ ਸਾਰੀ ਜਿਹੜੀ ਆਰਮੀ ਦਾ ਕੱਪੜਾ ਜਿਹੜਾ?
ਪੈਕਿੰਗ ਨਹੀਂ ਸਰ, ਸਾਰਾ ਸਮਾਨ ਉਵੇਂ ਹੀ ਰਹੂਗਾ। ਆਰਮੀ ਦਾ ਕੱਪੜਾ ਅਸੀਂ ਪੈਕ ਕਰ ਰਹੇ ਹਾਂ, ਉਹ ਜਿਵੇਂ ਸਾਨੂੰ ਹਦਾਇਤ ਹੋਊਗੀ ਉਸ ਹਿਸਾਬ ਨਾਲ ਅਸੀਂ ਫੋਲੋ ਕਰ ਲਾਂਗੇ।
ਵੀ ਆਮ ਲੋਕਾਂ ਨੂੰ ਵੇਚਣ ਦੀਆਂ ਹਦਾਇਤਾਂ ਨਹੀਂ ਹੈ?
ਨਹੀਂ, ਉਹ ਅਸੀਂ ਦਿੰਦੇ ਵੀ ਨਹੀਂ ਸੀਗੇ, ਆਪਾਂ ਦਿੰਦੇ ਹੀ ਨਹੀਂ ਸੀ। ਯੂਨੀਫਾਰਮ ਕੋਈ ਲੈਣ ਆਉਂਦਾ ਤਾਂ ਉਹਦਾ I card, army number, ਉਹਦੀ ਆਈਡੈਂਟੀਟੀ ਚੈੱਕ ਕਰਕੇ, ਨੋਟ ਕਰਕੇ, ਉਸ ਤੋਂ ਸਿਗਨੇਚਰ ਕਰਕੇ ਅਸੀਂ ਫਿਰ ਉਹਨੂੰ ਦਿੰਦੇ ਸੀ।
ਪਹਿਲਾਂ ਵੀ?
ਪਹਿਲਾਂ ਵੀ। ਬਟ ਹੁਣ ਇਹ ਕਹਿੰਦੇ ਤੁਸੀਂ ਸੇਲ ਨਹੀਂ ਕਰਨਾ। ਚਲੋ ਕੋਈ ਨਹੀਂ, ਨਹੀਂ ਕਰਾਂਗੇ, ਆਪਾਂ ਕੋਈ ਹੋਰ ਰਸਤਾ ਅਖਤਿਆਰ ਕਰ ਲਾਂਗੇ।
ਨਾਮ ਹੈ ਜੀ ਮੇਰਾ ਤੇ ਅਸੀਂ ਆਰਮੀ ਦਾ ਕੰਮ ਕਰਦੇ ਹਾਂ ਜੀ। ਸਾਡੇ ਤਕਰੀਬਨ 25 ਸਾਲ ਦੇ ਕਰੀਬ ਹੋ ਗਏ ਅਸੀਂ ਕਰ ਰਹੇ ਹਾਂ। ਤੇ ਕਹਿਣ ਦਾ ਮਤਲਬ ਕੋਈ ਸਾਨੂੰ ਐਸੀ ਗੱਲ ਨਹੀਂ ਹੈ, ਸਾਰਾ ਇੱਕ ਨੰਬਰ 'ਚ ਮਾਲ ਆਉਂਦਾ ਹੈ ਸਰ, ਕੋਈ ਦੋ ਨੰਬਰ 'ਚ ਨਹੀਂ ਹੈ। ਪੱਕੇ ਬਿੱਲ ਹੈ, ਜੀਐਸਟੀ ਵਾਲੇ ਬਿੱਲ ਹੈ ਸਾਡੇ ਕੋਲ, ਠੀਕ ਹੈ ਨਾ? ਸਾਡੇ ਨਾਲ ਤਾਂ ਕੋਈ ਦਿੱਕਤ ਨਹੀਂ। ਜੇ ਤੁਸੀਂ ਫੜਨਾ ਹੈ ਤਾਂ ਫੈਕਟਰੀ ਵਾਲਿਆਂ ਨਾਲ ਗੱਲ ਕਰੋ, ਠੀਕ ਹੈ ਨਾ? ਇਸ ਤਾਂ ਛੋਟੇ ਮੋਟੇ ਬੰਦੇ ਹੈ।
ਨਹੀਂ, ਅੱਜ ਤੁਹਾਡੇ ਤੇ ਕੀ ਕਹਿ ਕੇ ਇਹਨਾਂ ਨੇ ਜਿਹੜੀ ਚੈਕਿੰਗ ਕੀਤੀ?
ਕੁਝ ਨਹੀਂ ਕੀਤਾ ਜੀ ਇਹਨਾਂ ਨੇ, ਸਿੱਧਾ ਡਾਇਰੈਕਟ ਆਏ ਆ ਸਾਡੇ ਕੋਲ। ਤੁਹਾਡੇ ਕੋਲ ਵਰਦੀਆਂ ਦੇ ਕੱਪੜੇ ਲੈਣੇ ਆ ਅਸੀਂ, ਕਿੰਨੀਆਂ ਵਰਦੀਆਂ ਪਈਆਂ?
ਠੀਕ ਹੈ।
ਇੱਕ ਗੇਮ ਖੇਡੀ ਜਾਂਦੀ ਹੈ ਜਿਵੇਂ, ਬਸ ਐਂ ਸਮਝ ਲਓ।
ਠੀਕ ਹੈ।
ਬਸ ਸਾਨੂੰ ਫਰਾਡ ਹੋ ਗਿਆ ਇੱਕ ਤਰ੍ਹਾਂ ਦਾ।
ਨਹੀਂ, ਇਹ ਵਰਦੀਆਂ ਤੁਸੀਂ ਵੇਚਦੇ ਹੋ ਆਰਮੀ ਦੀਆਂ?
ਹਾਂ, ਵੇਚ ਰਹੇ ਹਾਂ ਸਰ।
ਅੱਛਾ, ਕਿਸੇ ਤਰ੍ਹਾਂ ਦੀ ਕੋਈ ਜਿਹੜੀ ਕਹਿ ਰਹੇ ਨੇ ਕੋਈ ਟਰਮਸ ਐਂਡ ਕੰਡੀਸ਼ਨ ਤਾਂ ਹੋਣੀ ਹੈ ਨਾ ਵਰਦੀ ਵੇਚਣ ਦੀਆਂ ਤੁਹਾਡੇ?
ਨਹੀਂ ਸਰ, ਪਤਾ ਕੀ ਹੈ ਜੀ, ਮੈਂ ਦੱਸਦਾ, ਇਹ ਜਿਵੇਂ ਕੈਂਟ 'ਚ ਇਹ ਚੀਜ਼ਾਂ ਮਹਿੰਗੀਆਂ ਮਿਲਦੀਆਂ, ਠੀਕ ਹੈ, ਅਸੀਂ ਸਸਤੀਆਂ ਦਿੰਦੇ ਹਾਂ, ਉਹੀ ਚੀਜ਼ ਦਿੰਦੇ ਹਾਂ ਅਸੀਂ। ਇਹ ਕਹਿੰਦੇ ਸਾਡੇ ਥਰੂ ਲਓ। ਇਹ ਮੋਟੀ ਗੇਮ ਹੈ ਸਰ ਜਿਹੜੀ ਖੇਡੀ ਜਾ ਰਹੀ ਹੈ। ਤੁਹਾਨੂੰ ਸਹੀ ਸਿੱਧੀ ਜਿਹੀ ਗੱਲ ਤੁਸੀਂ ਸਮਝ ਹੀ ਗਏ ਬਸ ਗੱਲ ਉਹ।
ਅੱਛਾ, ਪਹਿਲਾਂ ਵੀ ਤੁਹਾਨੂੰ ਹਦਾਇਤਾਂ ਕੀਤੀਆਂ ਗਈਆਂ ਪ੍ਰਸ਼ਾਸਨ ਵੱਲੋਂ ਕੁਝ ਆਰਮੀ ਜਿਹੜਾ ਤੁਸੀਂ ਯੂਨੀਫਾਰਮ?
ਹਾਂਜੀ, ਇੱਕ ਅੱਧੇ ਵਾਰੀ ਸਾਨੂੰ ਬੁਲਾਇਆ ਸੀਗਾ। ਅਸੀਂ ਕਿਹਾ ਸੀ ਕੋਈ, ਉਹਨਾਂ ਨੇ ਸਿਰਫ ਇਹੀ ਸਾਨੂੰ ਕਿਹਾ ਸੀਗਾ ਵੀ ਤੁਸੀਂ ਉਹਨਾਂ ਦਾ I card number ਦੇਖ ਕੇ ਤੇ ਐਵੇਂ ਨਹੀਂ ਬੁਕਿੰਗ ਕਰਨੀ, ਬਿਨਾਂ ਨਾਮ ਲਿਖੇ ਸਾਰਾ ਕੁਝ ਦੇਖ ਕੇ ਫਿਰ ਕਰਨੀ ਹੈ।
ਅੱਛਾ, ਕਿੰਨੇ ਟਾਈਮ ਤੋਂ ਤੁਸੀਂ ਇਹ ਜਿਹੜੀਆਂ ਯੂਨੀਫਾਰਮ ਆਰਮੀ ਦੀ ਵੇਚ ਰਹੇ ਹੋ?
ਸਰ, ਸਮਥਿੰਗ 20 ਇਅਰਸ।
ਪਹਿਲਾਂ ਕੋਈ ਇਸ ਤਰ੍ਹਾਂ ਦੀ ਕੋਈ ਹਦਾਇਤ?
ਪਹਿਲਾਂ ਕੋਈ।
ਤੁਹਾਡੇ ਕੋਲ ਐਂਟਰੀ ਹੈ ਜੀ ਸਾਰੀ, ਕਿਹੜੇ ਕਿਹੜੇ ਲੈ ਕੇ ਗਏ ਹੈ?
ਹਾਂਜੀ।
ਹਾਂਜੀ।
ਹਾਂਜੀ, ਸਾਰਿਆਂ ਦੇ ਨਾਮ ਹੈਗੇ ਆ।
ਦਿਖਾ ਸਕਦੇ ਹੋ?
ਹਾਂਜੀ।
ਠੀਕ ਹੈ।
ਅੱਛਾ, ਆਮ ਨਾਗਰਿਕ ਨੂੰ ਤੁਸੀਂ ਵੇਚ ਸਕਦੇ ਹੋ?
ਨਹੀਂ ਸਰ, ਆਮ ਨਾਗਰਿਕ ਨੂੰ ਦਿੰਦੇ ਵੀ ਨਹੀਂ।
ਕਦੇ ਵੇਚੀ ਨਹੀਂ ਪਹਿਲਾਂ?
ਨਾ, ਸਾਡੇ ਕੋਲ।
ਫਿਰ ਪਤਾ ਕਿਵੇਂ ਲੱਗਦਾ ਤੁਹਾਨੂੰ ਵੀ ਇਹ ਆਰਮੀ ਦਾ?
ਸਰ, ਤੁਸੀਂ ਯਕੀਨ ਮੰਨੋ ਵੀ ਜਦੋਂ ਦੀ ਸ਼ਾਪ ਕੀਤੀ ਹੈ, ਸਾਡੇ ਕੋਲ ਰੈਗੂਲਰ ਕਸਟਮਰ ਹੈ ਜਿਹੜੇ ਸਾਡੇ, ਉਹੀ ਆ ਰਹੇ ਆ, ਜੁੜੇ ਹੋਏ ਆ ਸਾਡੇ ਨਾਲ।
ਠੀਕ ਹੈ। ਨਹੀਂ, ਪਹਿਚਾਣ ਕਿਵੇਂ ਕਰਦੇ ਹੋ ਵੀ ਆਰਮੀ?
ਉਹ ਆਰਮੀ, ਉਹ ਦੱਸਦੇ ਆ ਵੀ ਆਰਮੀ 'ਚ ਯੂਨਿਟ ਪੁੱਛਦੇ ਆ ਉਹਦੀ, ਯੂਨਿਟ ਨੰਬਰ ਪੁੱਛਦੇ ਆ, ਸਾਰਾ ਕੁਝ ਪੁੱਛਦੇ ਆ, ਐਵੇਂ ਨਹੀਂ ਸਰ।
ਅੱਛਾ। ਠੀਕ।
ਸਰ, ਮੈਂ ਐਸਆਈ ਸਤਵੀਰ ਸਿੰਘ, ਕੋਤਵਾਲੀ ਪੋਸਟਡ, ਤੇ ਸਾਨੂੰ ਭਰੋਸੇਯੋਗ ਸੂਤਰ ਤੋਂ ਇਤਲਾਹ ਮਿਲੀ ਸੀਗੀ ਤੇ ਕੋਈ ਇੱਥੇ ਜਿਹੜਾ ਕੋਟ ਰੋਡ ਦੇ ਉੱਤੇ ਹੈ, ਤਿੰਨ ਸ਼ਾਪਸ ਦੇ ਉੱਤੇ ਆਰਮੀ ਦੀ ਯੂਨੀਫਾਰਮ ਜਿਹੜੀ ਵਿਦਆਊਟ ਐਨੀ ਲਾਇਸੈਂਸ ਸੇਲ ਹੋ ਰਹੀ ਹੈ, ਜਿਸ ਦੇ ਸੋਰਸ ਦੇ ਆਪਣਾ ਇਨਫੋਰਮੇਸ਼ਨ ਮਿਲਣ ਤੇ ਅਸੀਂ ਮੌਕੇ ਤੇ ਪੁੱਜੇ ਹਾਂ। ਮੌਕੇ ਤੇ ਪੁੱਜ ਕੇ ਜਿਹੜਾ ਯੂਨੀਫਾਰਮ ਦਾ ਸਮਾਨ ਮਿਲਿਆ, ਉਹਨੂੰ ਸੀਜ਼ ਕੀਤਾ ਗਿਆ ਤੇ ਅੱਗੇ ਫਰਦਰ ਜਿਹੜੀ ਪ੍ਰੋਸੀਡਿੰਗ ਹੈ, ਉਹ ਅਸੀਂ ਕੰਮ ਕਰ ਰਹੇ ਹਾਂ।
ਸਰ, ਵਰਦੀਆਂ ਇਹਨਾਂ ਦੀ ਸੀਲ ਤੁਸੀਂ ਜ਼ਬਤ ਕਰ ਲਈਆਂ ਹੈਗੀਆਂ ਸਰ?
ਜੀ ਸਰ।
ਤੇ ਕਿੰਨੀਆਂ ਦੁਕਾਨਾਂ ਨੇ, ਕੀ ਕਾਰਵਾਈ ਇਹਨਾਂ ਦੇ, ਕਿੰਨਾ ਸਮਾਨ ਜਿਹੜਾ ਜ਼ਬਤ ਕੀਤਾ ਗਿਆ?
ਇਹ ਤਿੰਨ ਯੂਨੀਫਾਰਮ ਨੇ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਕਿੰਨਾ ਸਮਾਨ ਹੈ। ਉਹ ਜੀ ਅਸੀਂ ਫਰਦਰ ਜਿਹੜੀ ਪ੍ਰੋਸੀਡਿੰਗ ਹੈ, ਉਹ ਅਸੀਂ ਕਰ ਰਹੇ ਹਾਂ। ਇੱਕ ਵਾਰ ਕਨਫਰਮ ਕਰਕੇ ਫਿਰ ਅਸੀਂ ਜਿਹੜਾ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਜੇ ਗੱਲ ਕਰੀਏ, ਪਹਿਲਾਂ ਹਦਾਇਤਾਂ ਕੀਤੀਆਂ ਗਈਆਂ ਸੀ ਇਹਨਾਂ ਨੂੰ, ਦੁਕਾਨਦਾਰਾਂ ਨੂੰ ਕੋਈ ਇੰਟੀਮੇਸ਼ਨ ਦਿੱਤੀ ਗਈ ਸੀ?
ਦੇਖੋ ਸਰ, ਇੰਟੀਮੇਸ਼ਨ ਤਾਂ ਆਪਣਾ ਮਾਨਯੋਗ ਮੈਜਿਸਟ੍ਰੇਟ ਸਾਹਿਬ ਦੇ ਹੁਕਮ ਨੇ, ਠੀਕ ਹੈ, ਉਹਨਾਂ ਦੀ ਉਲੰਘਣਾ ਹੋਈ ਹੈ ਤੇ ਆਲਰੇਡੀ ਪਹਿਲਾਂ ਵੀ ਮੈਂਸ਼ਨ ਕੀਤਾ ਗਿਆ ਸੀ ਕਿ ਕੋਈ ਵੀ ਜਿਹੜੀ ਆਰਮੀ ਦੀ ਯੂਨੀਫਾਰਮ ਵਿਦਆਊਟ ਐਨੀ ਲਾਇਸੈਂਸ ਆਪਾਂ ਸੇਲ ਨਹੀਂ ਕਰਦੇ।
ਕਿੰਨੀਆਂ ਕੁ ਯੂਨੀਫਾਰਮਾਂ ਮਿਲੀਆਂ ਇੱਥੇ ਤੁਹਾਨੂੰ?
ਸਰ, ਉਹ ਅਸੀਂ ਫਰਦਰ ਪ੍ਰੋਸੀਡਿੰਗ ਹੈ, ਉਹ ਆਪਾਂ ਕਨਫਰਮ ਕਰਕੇ ਤੁਹਾਡੇ ਨਾਲ ਡਿਟੇਲ ਜਿਹੜੀ ਸ਼ੇਅਰ ਕਰਾਂਗੇ।
ਅੱਛਾ, ਕਿਸ ਤਰ੍ਹਾਂ ਦੀ ਕਾਰਵਾਈ ਹੁਣ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਉਹ ਜਿਹੜੀ ਰੈਲੇਵੈਂਟ ਜਿਹੜੇ ਆਪਣਾ ਸੈਕਸ਼ਨ ਨੇ, ਉਹ ਇੰਪੋਜ਼ਡ ਕਰਕੇ ਉਹ ਬਾਅਦ ਚੋਂ ਤੁਹਾਡੇ ਨਾਲ ਸ਼ੇਅਰ ਕਰਦੇ।
ਕਿੰਨੇ ਦੁਕਾਨਾਂ, ਕਿੰਨੇ ਤੇ ਕਾਰਵਾਈ ਕੀਤੀ?
ਤਿੰਨ ਸ਼ਾਪਸ ਹੈ ਕੀਤੇ ਜੀ।